ਇਸ ਬਾਰੇ ਦੀ ਵੱਡੀ ਖਬਰ ਆ ਰਹੀ ਹੈ ਜ਼ਿਲ੍ਹਾ ਹੁਸ਼ਿਆਰਪੁਰ ਹਲਕਾ ਸ਼ਾਮਚਲਸੀ ਦੇ ਵਿੱਚ ਪੈਂਦੇ ਠਾਣਾ ਬੁੱਲੋਵਾਲ ਤੋਂ ਜਿੱਥੇ ਕੇ ਠਾਣਾ ਬੁੱਲੋਵਾਲ ਦੇ ਐਸ ਐਚ ਓ ਰਮਨ ਕੁਮਾਰ ਅਤੇ ਏ ਐਸ ਆਈ ਗੁਰਦੀਪ ਸਿੰਘ ਨੂੰ ਵੱਡੀ ਰਿਸ਼ਵਤ ਮੰਗਣ ਦੇ ਸਬੰਧ ਵਿੱਚ ਵਿਜੀਲੈਂਸ ਬਿਊਰੋ ਵੱਲੋਂ ਕਾਬੂ ਕੀਤਾ ਗਿਆ ਹੈ ਸ਼ਿਕਾਇਤਕ ਦਾ ਪਰਿਵਾਰ ਆਇਆ ਮੀਡੀਆ ਸਾਹਮਣੇ ਸੁਣੋ ਪੂਰੀ ਖਬਰ ਦੇਖੋ ਹੁਸ਼ਿਆਰਪੁਰ ਤੋਂ ਪੱਤਰਕਾਰ ਹਰਪ੍ਰੀਤ ਬੇਗਮ ਪੁਰੀ ਦੀ ਖਾਸੇ ਪੋਰਟ ਹਾਂ ਜਰ ਕੀ ਨਾ ਤੁਹਾਡਾ ਜੀ ਮੈਂ ਅਸ਼ਵਨੀ ਕੁਮਾਰ ਜੀ ਠੀਕ ਹੈ ਕਿਹੜਾ ਪਿੰਡ ਅਸਲਪੁਰ ਮੁਜੀਦਾ ਸਰਪੰਚਾਂ ਜੀ ਠੀਕ ਹੈ ਜੀ ਕੀ ਗੱਲ ਹੋ ਗਈ ਥਾਣਾ ਬੋਲੋ ਵਾਲਾ ਐਸ.ਐਚ.ਓ ਨੂੰ ਤੁਹਾਡੇ ਕੋਲੋਂ ਰਿਸ਼ਕਤ ਮੰਗਣੀ ਪੈ ਗਈ ਜਿਹੜੀ ਗੱਲ ਸਾਹਮਣੇ ਆਈ ਹੈ ਪੂਰਾ ਕੀ ਮਾਮਲਾ ਹੈਗਾ ਜੀ ਸਰ ਮੇਰਾ ਭਤੀਜਾ ਸੀਗਾ ਸੰਦੀਪ ਕੁਮਾਰ ਬੰਚੂ ਠੀਕ ਹੈ ਜੀ ਠੀਕ ਹੈ ਜੀ ਤੇ ਉਹ ਸਬੰਧ ਦੇ ਵਿੱਚ 26 ਤਰੀਕ ਨੂੰ ਮੇਰੇ ਭਤੀਜੇ ਨੂੰ ਚੱਕ ਕੇ ਲੈ ਗਏ ਸੀਗੇ ਪੁਲਸ ਵਾਲੇ ਤੇ ਬਾਅਦ ਤੇ ਜਦੋਂ ਮੁੜ ਕੇ ਲੈ ਗਏ ਤਾਂ ਆ ਬਈ ਉਹਨੂੰ ਉਤਰਨ ਵੀ ਦਿੱਤਾ ਤਾਂ ਕਹਿੰਦੇ ਆ ਤੇਰਾ ਸਮਾਨ ਆ ਜੀ ਕਿਹੜੇ ਕੇਸ ਵਿੱਚ ਲੈ ਕੇ ਸੀ ਉਹਨੂੰ ਐ ਐਨਡੀ ਐਨਡੀਪੀਐਸ ਕਿਡ ਨਸ਼ਾ ਵਾਲਾ ਜਿਹੜਾ ਕੇਸ ਹੁੰਦਾ ਜੀ ਨਾਮ ਦਾ ਨਾਮ ਨਹੀਂ ਲੈਣਾ ਹੁੰਦਾ ਉਹਦੇ ਵਿੱਚ ਲੈ ਗਿਆ ਤੇ ਬਾਅਦ ਦੇ ਵਿੱਚ ਪੁਲਿਸ ਵਾਲਾ ਰਮਨ ਕੁਮਾਰ ਤਾਂ ਆਈਓ ਗੁਰਦੀਪ ਸਿੰਘ ਕਹਿੰਦੇ ਜੀ ਤੇਰਾ ਮੁੰਡਾ ਇਦਾਂ ਦਾ ਕੰਮ ਕਰਦਾ ਸਰ ਠੀਕ ਹੈ ਜੀ ਤੇ ਉਹ ਸਬੰਧ ਦੇ ਵਿੱਚ ਮੇਰੇ ਮੁੰਡੇ ਨੂੰ ਬਚਾਉਣ ਵਾਸਤੇ ਪਹਿਮੇ ਤੋਂ ਪੈਸੇ ਮੰਗੇ ਗਏ ਇਹਨਾਂ ਨੇ ਠੀਕ ਹੈ ਜੀ ਉਹ ਵੀ ਕੇਸ ਦਰਜ ਨਹੀਂ ਕੀਤਾ ਜਿਹੜੇ ਨਸ਼ੇ ਦੇ ਸਬੰਧ ਵਿੱਚ ਤਾਂ ਲੈ ਗਿਆ ਸੀ ਮੁੰਡੇ ਨੂੰ ਉਹ ਕਹਿੰਦੇ 29 ਨੰਬਰ ਤੇ ਤੇਰੇ ਮੁੰਡੇ ਨੂੰ ਪਾਣਾ ਜੀ ਮੇਰੇ ਭਤੀਜੇ ਨੂੰ ਤਾਂ ਜੇਲ੍ਹ ਭੇਜ ਦਿੱਤਾ ਜੀ ਠੀਕ ਹੈ ਜੀ ਉਹ ਕਹਿੰਦੇ 29 ਨੰਬਰ ਤੇ ਅਸੀਂ ਆ ਪਾਣਾ ਨਹੀਂ ਨਹੀਂ ਜਿਹੜੇ ਨਸ਼ੇ ਸੰਬੰਧ ਵਿੱਚ ਲੈ ਗਏ ਸੀ ਉਹ ਮੁੰਡੇ ਦੇ ਉੱਤੇ ਕੇਸ ਦਾਜ ਕੀਤਾ ਕਿ ਨਹੀਂ ਕੀਤਾ ਹਾਂ ਕੇਸ ਦਾਜ ਉੱਤੇ ਜੀ ਠੀਕ ਆ ਜੀ ਤੇ ਉਹਨੂੰ ਉਹ ਤਾਂ ਜੇਲ੍ਹ ਤੇ 23 ਦਿਨ ਦਾ ਜੇਲ੍ਹ ਚੱਰੀ ਅਜੇ ਮਰਤਬ ਨਹੀਂ ਕਰਾਈ ਸੀ ਉਹਦੀ ਠੀਕ ਆ ਜੀ ਉਹ ਵੀ ਉਹਨਾਂ ਨੇ ਆਪ ਹੀ ਬਸਾਇਆ ਸਾਰਾ ਸਾਨੂੰ ਠੀਕ ਆ ਜੀ ਤੇ ਉਸ ਵਾਰਦ ਦੇ ਵਿੱਚ ਮੈਨੂੰ ਕਹਿੰਦੇ ਉਹ ਤੇਰੇ ਮੁੰਡੇ ਨੂੰ ਵੀ ਇਦਾਂ ਚੱਕਣਾ ਸੀ ਠੀਕ ਹੈ ਜੀ ਤੇ ਮੇਰੇ ਕੋ ਇੱਕ ਹੌਂਗਾਰਡ ਆਲਾ ਆਇਆ ਸੀ ਇੱਕ ਦੂਜਾ ਇੱਕ ਪੁਲਿਸ ਵਾਲਾ ਰਮਨ ਕੁਮਾਰ ਕਹਿੰਦਾ ਮੈਂ ਪੰਡਤਾਂ ਠੀਕ ਹੈ ਜੀ ਉਹ ਆਏ ਸੀ ਮੈਂ ਤਾਂ ਪੈਸਾ ਨਹੀਂ ਮੰਗ ਕਰਦੇ ਸੀ ਕਿ ਕਹਿੰਦੇ ਤੂੰ ਕਿੰਨੇ ਪੈਸੇ ਦਿੰਨਾ ਮੈਂ ਕਿਹਾ ਮੈਂ ਗਰੀਬ ਹਾਂ ਤਾਂ ਮੈਂ ਕਿਹਾ ਤੂੰ ਪੜ ਪੜ ਕੇ ਦੇਣੇ ਤੇ ਮੇਰੇ ਕੋ ਪੈਸੇ ਹਨੀਗੇ ਤੇ ਕਹਿੰਦਾ ਤੂੰ ਕਿੰਨੇ ਪੈਸੇ ਦਿੰਨਾ ਮੈਂ ਕਿਹਾ ਮੈਂ ਤਾਂ ਦੱਸ ਨਹੀਂ ਸਕਦਾ ਕਿੰਨੇ ਤਾਂ ਤੂੰ ਦੱਸੂ ਮੈਂ ਤੋਂ ਕਿੰਨੇ ਪੈਸੇ ਮੰਗਦੇ ਆ ਕਹਿੰਦੇ ਆਈਓ ਗੁਰਦੀਪ ਨਾਲ ਗੱਲ ਕਰ ਲੋ ਆ ਕੇ ਠੀਕ ਹੈ ਜੀ ਵੀ ਆਈਓ ਗੁਰਦੀਪ ਆਇਆ ਸਾਡੇ ਘਰ ਤੇ ਆਈਓ ਜਦੋਂ ਗਦੀਪ ਆਇਆ ਤਾਂ ਮੈਂ ਹੈ ਨਹੀਂ ਸੀਗਾ ਤੇ ਮੇਰੀ ਨੋ ਸੀਗੀ ਤਾਂ ਮੇਰੀ ਕੁੜੀ ਸੀ ਉਦਾਂ ਹੀ ਆ ਜਾਂਦੇ ਸੀ ਉਦਾਂ ਹੀ ਆ ਜਾਂਦੇ ਸੀ ਕਿ ਮੇਰੀ ਨੋ ਸੀ ਮੇਰੀ ਕੁੜੀ ਸੀ ਫਿਰ ਡੈਡੀ ਪੁਲਸ ਵਾਲੇ ਆਏ ਆ ਤਾਂ ਮੈਂ ਉਧਰ ਤਰੀਕ ਤੇ ਗਿਆ ਲੈਡੀ ਪੁਲਸ ਨਹੀਂ ਆਉਂਦੀ ਸੀਗੀ ਲੈਡੀ ਪੁਲਸ ਨਹੀਂ ਆਉਂਦੀ ਸੀ ਠੀਕ ਆ ਜੀ ਤੇ ਇਦਾਂ ਹੀ ਆ ਕੇ ਅੰਦਰ ਪੜ ਜਾਂਦੇ ਸੀਗੇ ਸਰ ਠੀਕ ਆ ਜੀ ਜਿੱਦਾਂ ਸਾਡੀਆਂ ਕੁੜੀਆਂ ਧੀਆਂ ਇੱਥੇ ਬੈਠੀਆਂ ਹੋਣ ਉਹਨਾਂ ਨੇ ਇਦਾਂ ਹੀ ਆਣਾ ਅੰਦਰ ਹੀ ਤੇ ਸਾਰੇ ਪੜ ਜਾਂਦੇ ਸੀਗੇ ਤੇ ਉਸਵੰਦ ਦੇ ਵਿੱਚ ਫਿਰ ਮੈਨੂੰ ਗਰਦੀਪ ਕੁਮਾਰ ਗਰਦੀਪ ਸਿੰਘ ਕਹਿੰਦਾ ਇਹ ਮੈਨੂੰ ਮਿਲ ਮੈਨਾਂ ਫਿਰ ਮੈਨ ਮਿਲ ਲਿਆ ਕਹਿੰਦਾ ਇਹ ਤਾਂ ਬਹੁਤ ਵੱਡਾ ਕੇਸ ਆ ਤੈਨੂੰ ਜਿਆਦੇ ਪੈਸੇ ਦੇਣੇ ਪੈਣੇ ਆ ਠੀਕ ਆ ਜੀ ਤੇ ਫਿਰ ਜਦੋਂ ਜਿਆਦੇ ਪੈਸੇ ਦੀ ਗੱਲ ਹੋਈ ਆ ਤਾਂ ਫਿਰ ਮਗਰ ਕੋਈ ਗੱਲ ਹੀ ਮੈਂ ਕਿਤੇ ਤੂੰ ਫੜ ਕੇ ਦੇਣੇ ਮੇਰੇ ਕੋ ਤਾਂ ਇੰਨੇ ਪੈਸੇ ਆਣਗੇ ਸਰ ਮੈਂ ਵਾਧੂ ਵਾਰ ਫੜ ਕੇ ਦਿੰਨਾ ਹੈ ਵੱਡਾ ਕੇਸ ਮਤਲਬ ਕਿਹੜੇ ਕੋਈ ਕੇਸ ਦੇ ਵਿੱਚ ਤੁਹਾਡੇ ਮੁੰਡੇ ਦਾ ਨਾਮ ਕੱਢਣਾ ਚਾਹੁੰਦੇ ਸੀ ਉਹ ਕਹਿੰਦੇ ਹਾਂਜੀ ਕਹਿੰਦੇ 29 ਨੰਬਰ 'ਚ ਬਾਹਰ ਸਾਫ਼ ਹੀ ਕੱਢ ਦਵਾਂਗੇ ਅਸੀਂ ਕੱਢਣਾ ਮੁੰਡੇ ਦਾ ਕਹਿੰਦੇ ਵਿੱਚ ਪਾਣਾ ਹੈ ਅੱਛਾ ਵਿੱਚ ਪਾਣਾ ਤੇ 29 ਨੰਬਰ 'ਚ ਰੱਖਣਾ ਤਾਂ ਅਸੀਂ ਜ਼ਮਾਨਤ ਵੀ ਅਸੀਂ ਆਪ ਹੀ ਕਰਾ ਦੇਣੀ ਹੈ ਜੀ ਅੱਛਾ ਹਾਂਜੀ ਹਾਂਜੀ ਜ਼ਮਾਨਤ ਵੀ ਅਸੀਂ ਆਪ ਹੀ ਕਰਾ ਦੇਣੀ ਹੈ ਜਦ ਕਿ ਜ਼ਮਾਨਤ ਕਰਾਉਣਾ ਵਕੀਲਾਂ ਦਾ ਕੰਮ ਹੁੰਦਾ ਤੇ ਇਹ ਮਤਲਬ ਪੁਲਿਸ ਵਾਲੇ ਕਹਿੰਦੇ ਅਸੀਂ ਜ਼ਮਾਨਤ ਵੀ ਕਰਾ ਦੇਵਾਂਗੇ ਜ਼ਮਾਨਤ ਵੀ ਕਰਾ ਦਵਾਂਗੇ ਜੀ ਠੀਕ ਹੈ ਜੀ ਤੇ ਜਦੋਂ ਫਿਰ ਮੈਂ ਜੋ ਵਿਆਹ ਫੇ 29 ਦਿਨੋਂ ਬਾਅਦ ਗਿਆ ਸਰ ਤੇ ਇੱਕ ਫੋਨ ਮੇਰੇ ਹੱਥ 'ਚ ਸੀਗਾ ਇੱਕ ਫੋਨ ਮੇਰੀ ਜਿੰਦਗੀ 'ਚ ਸੀਗਾ ਉਹ ਸਭ ਮੈਂ ਰਿਕਾਰਡਿੰਗ ਇਹਨਾਂ ਨਹੀਂ ਕਰ ਲਈ ਆ ਪਹਿਲੋ ਆਇਓ ਗੁਰਦੀਪ ਮਿਲਿਆ ਜੀ ਤੇ ਮੈਨੂੰ ਕਹਿੰਦਾ ਡੇਢ ਡੇਢ ਲੱਖ ਮੰਗਿਆ ਉਹ ਕਹਿੰਦਾ ਲੱਖ ਤੋਂ ਉੱਤੇ ਹੀ ਗੱਲ ਬਣਨੀ ਆ ਜੀ ਤੇ ਫੇ ਕਹਿੰਦਾ ਰੁਕ ਜਾਓ ਉਹ ਕਹਿੰਦਾ ਐਸਐਚਓ ਸਾਹਿਬ ਨੂੰ ਆ ਲੈਣ ਤੋਂ ਐਸਐਚਓ ਸਾਹਿਬ ਕਹਿੰਦਾ 3 ਲੱਖ ਰੁਪਈਆ ਲੱਗਣਾਂਗੇ ਠੀਕ ਹੈ ਜੀ ਐਸਐਚਓ ਸਾਹਿਬ ਕਹਿੰਦਾ ਤਾਂ ਇਹ ਜਦੋਂ ਗੱਲਬਾਤ ਹੋਈ ਆ ਕਹਿੰਦਾ ਤੇਰੇ ਟੱਬਰ ਨੂੰ ਸਾਰੇ ਨੂੰ ਧੱਕ ਦੂੰ ਜੇ ਕਿਸੇ ਨੂੰ ਫालतू ਵੀ ਗੱਲ ਕੀਤੀ ਆਲੇ ਦੁਆਲੇ ਗੱਲ ਕੀਤੀ ਉਹਨੇ ਧਮਕੀ ਦਿੱਤੀ ਕਹਿੰਦਾ ਪੂਰੇ ਟੱਬਰ ਨੂੰ ਧੱਕ ਦੂੰ ਕਹਿੰਦਾ ਮੇਰੇ ਨੂੰ ਕਾਨੂੰਨ ਨਿਕਾਵੇਂਗਾ ਕਹਿੰਦਾ ਜੀ ਦੇਣ ਲੂੰਗਾ ਜੀ ਤੁਸੀਂ ਫਿਰ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਨਾ ਹਾਂ ਜੀ ਇਹ ਰਿਕਾਰਡਿੰਗ ਫਿਰ ਮੈਂ ਜਿੱਦਾਂ ਕਰਕੇ ਲੈ ਗਿਆ ਵੀ ਮੈਂ ਵਿਜੀਲੈਂਸ ਨੂੰ ਕਾਲ ਗਿਆ ਤੇ ਵਿਜੀਲੈਂਸ ਵਾਲੇ ਸਾਡਾ ਸਾਥ ਦਿੱਤਾ ਜੀ ਤਾਂ ਇਹ ਸਬੰਧ ਦੇ ਵਿੱਚ ਪੂਰ ਸਰਸ ਨੂੰ ਇਹੀ ਕਹਿਣਾ ਸਾਨੂੰ ਤਾਂ ਗਣਾ ਕੀਤਾ ਜਾਵੇ ਜੀ ਤੇ ਹੁਣ ਵਿਜੀਲੇ ਸੀ ਟੀਮ ਐਸ ਐਚਓ ਨੂੰ ਅਰੈਸਟ ਕਰ ਲਿਆ ਉਹਨਾਂ ਨੇ ਅਰੈਸਟ ਕਰ ਲਿਆ ਜੀ ਸਰ ਉਹਨਾਂ ਨੇ ਜਿਹੜੇ ਐਸ ਆਈ ਆਈਓ ਗਰਦੀਪ ਸਿੰਘ ਉਹਨੂੰ ਭਾਜੀ ਤੇ ਦੋਨਾਂ ਨੂੰ ਅਰੈਸਟ ਕਰ ਲਿਆ ਜੀ ਠੀਕ ਆ ਜੀ ਹਾਂਜੀ ਸਾਡਾ ਕੋਈ ਵੀ ਨੁਕਸਾਨ ਹੁੰਦਾ ਜ਼ਿੰਮੇਵਾਰ ਗਰਦੀਪ ਸਿੰਘ ਤੇ ਰਮਨ ਕੁਮਾਰ ਐਸ ਐਚਓ ਬਲੋਲ ਠਾਣਾ ਇਹੀ ਜ਼ਿੰਮੇਵਾਰ ਹੋਣਗੇ ਜੀ ਭਗਵਾਨਤਮਾਨ ਸਰਕਾਰ ਨੂੰ ਬੇਨਤੀ ਕਰਦੇ ਆ ਜੀ ਤੇ ਅਸੀਂ ਮੰਗ ਕਰਦੇ ਆ ਦੋਸ਼ੀਆਂ ਖਿਲਾਫ ਕਾਰਵਾਈ ਕੀਤੀ ਜਾਵੇ ਜੀ